ਚੱਲ ਬਾਈ ਸਾਰਿਆਂ ਦੇ ਕੀ ਹਾਲ ਚਾਲ ਹੈ? ਕੱਲ੍ਹ ਦੀ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ। ਅਤੇ ਪੰਜਾਬ ਦੇ ਦੋ ਸੌ ਪਟਵਾਰੀ ਘੱਟੋ ਘੱਟ ਉਹਨਾਂ ਨੂੰ ਚਰਨ ਸ਼ੀਟ ਜਾਰੀ ਕੀਤੀ ਹੈ। ਉਹਨਾਂ ਨੂੰ ਕਹਿੰਦੇ ਵੀ ਆਰਡਰ ਕਰਤੇ ਵੀ ਤੁਸੀਂ ਪਿੰਡਾਂ ਦੇ ਵਿੱਚੋਂ ਲੋਕਾਂ ਦੇ ਸਾਈਨ ਕਰਾ ਕੇ ਲਿਆਓ। ਅਤੇ ਜਿਹੜਾ ਇਹਨਾਂ ਦੀ ਕ ਪਟਵਾਰ ਯੂਨੀਅਨ ਦਾ ਪ੍ਰਧਾਨ ਸੀ, ਉਹਦੀ ਬਦਲੀ ਕਰਤੀ, ਮੁਅੱਤਲ ਕਰਕੇ ਉਹਨੂੰ ਠੋਕਿਆ ਪਠਾਨਕੋਟ। ਕੋਈ ਕ੍ਰਿਸ਼ਨ ਕੁਮਾਰ ਹੈ ਇਹਨਾਂ ਦਾ ਲਾਇਆ ਹੋਇਆ ਸਰਕਾਰ ਦਾ, ਉਹ ਉਹਨੇ ਹਦਾਇਤਾਂ ਹੀ ਦਿੱਤੀਆਂ, ਹਜੇ ਤਾਂ ਕੋਈ ਲਿਖਤ ਪੜਤ ਨਹੀਂ ਹੋਈ ਕੋਈ, ਵੈਸੇ ਬਸ ਮੂੰਹ ਜ਼ਬਾਨੀ ਕਿਹਾ ਵੀ ਭਾਈ ਸਾਨੂੰ ਰਿਕਾਰਡ ਚਾਹੀਦਾ, ਤੁਸੀਂ ਲੋਕਾਂ ਤੋਂ ਸਾਈਨ ਕਰਾ ਕੇ ਲਿਆਓ ਜਾਅਲੀ ਵੀ ਪਾਣੀ ਪਹੁੰਚ ਗਿਆ, ਲੋਕਾਂ ਤੋਂ ਬਸ ਲਿਖਾ ਕੇ ਲਿਆਓ ਸਾਈਨ ਕਰਾ ਕੇ। ਅਤੇ ਹਾਲਾਂਕਿ ਪਾਣੀ ਉੱਥੇ ਪਹੁੰਚਿਆ ਨਹੀਂ, ਠੀਕ ਹੈ। ਜਦੋਂ ਆਹ ਗੱਲਬਾਤ ਹੋਈ ਅਤੇ ਜਿੰਨੇ ਪਟਵਾਰੀ ਸੀ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਬਈ ਪੰਜਾਬ ਨਾਲ ਧੋਖਾ ਨਹੀਂ ਕਰ ਸਕਦੇ, ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ, ਠੀਕ ਹੈ। ਗੱਲ ਵੀ ਸਹੀ ਹੈ ਵੀ ਲੋ- ਲੋਕਾਂ ਤੋਂ ਤੁਸੀਂ ਕਹਾ ਲਿਆਓ ਸਾਈਨ ਕਰਾ ਕੇ ਵੀ ਹਾਂ ਭਾਈ ਤੁਹਾਡੇ ਕੋਲੇ ਪਾਣੀ ਪਹੁੰਚ ਗਿਆ, ਠੀਕ ਹੈ। ਇੱਥੇ ਫਿਰ ਪਟਵਾਰੀ ਵੀ ਸਹੀ ਆ, ਉਹ ਕਹਿੰਦੇ ਵੀ ਅਸੀਂ ਕਿਉਂ ਡਾਟਾ, FAKE ਡਾਟਾ ਕਿਉਂ ਇਕੱਠਾ ਕਰਕੇ ਦੇ। ਪੰਜਾਬੀ ਉਹ ਸਭ ਤੋਂ ਵੱਡਾ ਨੁਕਸਾਨ ਆਪਣਾ ਕੀ ਹੋਣਾ ਹੈ? ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਆਪਣਾ ਪਾਣੀਆਂ ਨੂੰ ਲੈ ਕੇ ਕੇਸ ਚੱਲ ਰਿਹਾ, ਠੀਕ ਹੈ। ਅਤੇ ਜਦੋਂ ਆਹ ਤੁਹਾਡੀਆਂ ਰਿਪੋਰਟਾਂ ਪੰਜਾਬ ਵਾਲੀਆਂ ਸੁਪਰੀਮ ਕੋਰਟ ਦੇ ਵਿੱਚ ਜਾਣਗੀਆਂ, ਉਹਨਾਂ ਨੇ ਕਹਿਣਾ ਵੀ ਯਾਰ ਪੰਜਾਬ ਦਾ ਜਿਹੜਾ ਪਾਣੀ ਹੈ ਤਾਂ ਪੂਰਾ ਹੋਇਆ ਵਾ ਪਹਿਲਾਂ ਹੀ, ਠੀਕ ਹੈ, ਅਤੇ ਜਿਹੜਾ ਬਚਦਾ ਪਾਣੀ ਹੈ ਭਾਈ ਦੇ ਦਿਓ ਹੋਰ ਸੂਬਿਆਂ ਨੂੰ। ਅਤੇ ਬਾਕੀ ਪਟਵਾਰੀ ਦੀ ਰਿਕਾਰਡਿੰਗ ਜ਼ਰੂਰ ਸੁਣੋ, ਜਿਹੜੀ ਫੋਨ 'ਤੇ ਉਹਦੀ ਗੱਲਬਾਤ ਹੋਈ ਆ ਆਪਦੇ ਬਾਪੂ ਨਾਲ, ਉਹ ਜ਼ਰੂਰ ਸੁਣਿਓ ਇਹ, ਠੀਕ ਹੈ। ਅੱਗੇ।
ਹੈਲੋ।
ਹਾਂ ਡੈਡੀ, ਕੀ ਹਾਲ ਹੈ?
ਮੈਂ ਚੜ੍ਹਦੀ ਕਲਾ ਪੁੱਤ।
ਅੱਛਾ, ਇੱਕ ਨਾ ਸਾਡੀ ਅਹ, ਪਟਵਾਰ ਯੂਨੀਅਨ ਨੇ ਤੁਹਾਡੇ ਇਹਦੇ ਨਾਲ ਆਪਣਾ ਜਿਹੜਾ ਪ੍ਰਧਾਨ ਹੈਗਾ ਸੂਬੇ ਦਾ,
ਹਾਂ,
ਉਹਦੇ ਨਾਲ ਮੀਟਿੰਗ ਕਰਨੀ ਹੈ। ਇੱਕ ਬਹੁਤ ਵੱਡਾ ਧੋਖਾ ਕਰਾ ਰਹੇ ਨੇ ਸਾਡੇ ਹੱਥੋਂ।
ਅੱਛਾ।
ਉਹਦੇ ਬਾਰੇ ਉਹਨਾਂ ਨੂੰ ਦੱਸਣਾ ਹੈਗਾ ਵੀ ਤੁਸੀਂ ਆਪਦੇ ਮੰਚਾਂ ਤੇ ਜਾ ਕੇ ਸਰਕਾਰ ਦੇ ਖਿਲਾਫ ਇਹ ਗੱਲਾਂ ਸ਼ੁਰੂ ਕਰੋ। ਇਹ ਤਾਂ ਪਾਣੀਆਂ ਦਾ ਬਹੁਤ ਵੱਡਾ ਧੋਖਾ ਕਰਨ ਕਰਾਉਣ ਲੱਗ ਰਹੀ ਹੈ ਸਾਡੇ ਹੱਥੋਂ, ਤੇ ਜਿਹੜਾ ਬੰਦਾ ਵਿਰੋਧ ਕਰਦਾ ਹੈ ਉਹਨੂੰ ਚੱਕ ਕੇ ਅਹ, ਇਹਨਾਂ ਨੇ ਜਿਹੜਾ ਚੀਫ ਸੈਕਟਰੀ ਲਾਇਆ ਉਹ ਸਸਪੈਂਡ ਕਰ ਦਿੰਦਾ ਹੈ। ਹੁਣ ਸਾਡਾ ਜਿਹੜਾ ਸੂਬੇ ਦਾ ਪ੍ਰਧਾਨ ਹੈਗਾ ਉਹਨੂੰ ਸਸਪੈਂਡ ਕਰਤਾ ਅੱਜ। ਉਹਨੇ ਰੌਲਾ ਪਾਇਆ ਸੀਗਾ ਕਿਸਾਨ ਯੂਨੀਅਨ ਨਾਲ ਨਾਲ ਤੇ ਵਿਰੋਧੀ ਧਿਰਾਂ ਨਾਲ, ਜਿਹੜੀਆਂ ਸਰਕਾਰ ਦੀਆਂ ਵਿਰੋਧੀ ਧਿਰਾਂ ਸੀਗੀਆਂ, ਅਹ, ਅਹ, ਗੱਠਜੋੜ ਕਰਕੇ ਸਮਝਾਇਆ ਸੀ ਵੀ ਸਾਥੋਂ FAKE ਡਾਟੇ ਲੈ ਕੇ ਸੌ ਪਰਸੈਂਟ ਪਾਣੀ ਪੰਜਾਬ ਨੂੰ ਲੱਗਦਾ ਦਿਖਾ ਰਹੀ ਹੈਗੀ ਸਰਕਾਰ ਇਹ, ਵੀ ਜਿਹੜਾ ਅਹ, ਬਾਕੀ ਬਚਦਾ ਪਾਣੀ ਹੈਗਾ ਅਹ, ਉਹਨੂੰ ਵਾਧੂ ਕਹਿ ਕੇ ਹਰਿਆਣੇ ਤੇ ਰਾਜਸਥਾਨ ਨੂੰ ਦਿੱਤਾ ਜਾਵੇ।
ਇਹ ਬਹੁਤ ਵੱਡੀ ਸੰਕਟ ਦੀ ਘੜੀ ਹੈਗੀ। ਜੇ ਕਿਤੇ ਇਹ ਕਾਗਜ਼ਾਂ ਦੇ ਵਿੱਚ ਪਾਸ ਹੋ ਗਿਆ, ਸੁਪਰੀਮ ਕੋਰਟ ਦਾ ਆ ਗਿਆ ਆਰਡਰ, ਉਦੋਂ ਬਾਅਦ ਦੇ ਵਿੱਚ ਬੂੰਦ ਬੂੰਦ ਨੂੰ ਤਰਸ ਜਾਂਗੇ। ਤੇ ਮੈਨੂੰ ਸਪੈਸ਼ਲੀ ਇਹ ਕਿਹਾ ਵੀ ਤੇਰਾ ਡੈਡੀ ਯੂਨੀਅਨ ਦੇ ਵਿੱਚ ਐਕਟਿਵ ਹੈਗਾ, ਉਹਦੇ ਨਾਲ ਗੱਲ ਕਰਕੇ ਪ੍ਰਧਾਨ ਦਾ ਨੰਬਰ ਲੈ ਇੱਕ ਅੱਧੇ ਦਿਨ ਦੇ ਵਿੱਚ। ਇਹ ਤਾਂ ਜਿਵੇਂ ਮਰਜ਼ੀ ਕਰ, ਇਹ ਪਤਾ ਕਰਕੇ ਨੰਬਰ ਲੈ ਕੇ ਮੈਨੂੰ ਦੇ ਤੇ ਮੈਂ ਉਦੋਂ ਬਾਅਦ ਦੇ ਵਿੱਚ ਉਹ ਕਰੂੰਗਾ, ਚਾਹੇ ਮੈਨੂੰ ਆਪ ਨੂੰ ਜਾ ਕੇ ਮੀਟਿੰਗ ਕਰਨੀ ਪੈ ਜੇ। ਆਹ ਹੁਣ ਕੱਲ੍ਹ ਤੋਂ ਬਾਅਦ ਮੈਨੂੰ ਦੋ ਤਿੰਨ ਛੁੱਟੀਆਂ ਨੇਗੀਆਂ ਤੇ ਅਸੀਂ ਵੀ ਹੁਣ ਲੁਧਿਆਣੇ ਇਕੱਠ ਰੱਖ ਰਹੇ ਹਾਂ ਤੇ ਓਪੋਜੀਸ਼ਨ ਵਾਲੇ ਜਿਹੜੇ ਐਮ ਪੀ ਨੇਗੇ ਉਹਨਾਂ ਨਾਲ ਮੀਟਿੰਗਾਂ ਅਸੀਂ ਸ਼ੁਰੂ ਕਰਤੀਆਂ। ਅੱਜ ਘੱਟੋ ਘੱਟ ਸਤਾਰਾਂ ਅਠਾਰਾਂ ਬੰਦਿਆਂ ਨਾਲ ਮੀਟਿੰਗ ਕਰੀ ਹੈਗੀ ਸਾਡੀ ਯੂਨੀਅਨ ਨੇ, ਵੀ ਇਹ ਤਾਂ ਬਹੁਤ ਵੱਡਾ ਧੋਖਾ ਕਰਾ ਰਹੇ ਨੇ। ਜਿਵੇਂ ਹੁਣ ਐਸ ਵਾਈ ਐਲ ਦਾ ਰੌਲਾ ਪਿਆ ਸੀਗਾ, ਉਵੇਂ ਇਹ ਰੌਲਾ ਪਊਗਾ ਤਾਂ ਪਾਣੀ ਪੰਜਾਬ ਦਾ ਬਚੂਗਾ।
ਅੱਛਾ, ਹੁਣ ਫਿਰ ਡੱਲੇਵਾਲ ਸਾਹਿਬ ਨੂੰ ਕਹਿਣਾ।
ਹੈਂ, ਡੱਲੇਵਾਲ ਸਾਹਿਬ ਨੂੰ ਵੀ ਕਹਿਣਾ, ਜਿੰਨੀਆਂ ਵੀ ਜਥੇਬੰਦੀਆਂ ਤੁਹਾਡੇ ਸੰਪਰਕ 'ਚ ਨੇ, ਜਿੰਨੇ ਬੰਦੇ ਸੰਪਰਕ 'ਚ ਨੇਗੇ, ਉਹਨਾਂ ਨਾਲ ਗੱਲ ਕਰਨੀ ਹੈਗੀ। ਉਹ ਉਹ ਅਸੀਂ ਵੀ ਉਹਨਾਂ ਨਾਲ ਗੱਲ ਕਰਕੇ ਫੋਨ ਤੇ ਉਹਨਾਂ ਤੋਂ ਮੀਟਿੰਗ ਲੈਣੀ ਹੈ। ਮੈਂ ਆਪਦੇ ਬੰਦੇ ਲੈ ਕੇ ਆਉਂਗਾ, ਉੱਥੇ ਬਹਿ ਕੇ ਉਹਨਾਂ ਨੂੰ ਸਮਝਾਵਾਂਗੇ ਵੀ ਸਾਥੋਂ FAKE ਡਾਟੇ ਮੰਗੇ ਜਾ ਰਹੇ ਨੇਗੇ, ਪ੍ਰੈਸ਼ਰ ਪਾ ਪਾ ਕੇ, ਸਾਡੀਆਂ ਤਨਖਾਹਾਂ ਦੀਆਂ ਧਮਕੀਆਂ ਦੇ ਕੇ, ਸਾਨੂੰ ਸਸਪੈਂਡ ਕਰਨ ਦੀਆਂ ਧਮਕੀਆਂ ਦੇ ਦੇ ਕੇ ਅਸੀਂ।
ਅੱਛਾ, ਮੈਂ ਦੱਸ ਮਾੜੀ ਆਪ ਇੰਦਰ ਨਾਲ ਕਰ ਗੱਲ।
ਹੈਲੋ।
ਹੈਲੋ ਬਾਈ,
ਹਾਂਜੀ।
ਤੁਸੀਂ ਤਾਂ ਉੱਥੇ ਮੋਰਚੇ ਤੇ ਬੈਠੇ ਹੋ, ਠੀਕ ਹੈ, ਵਧੀਆ ਗੱਲ ਹੈ। ਹੈਂ, ਇੱਧਰ ਤੁਹਾਡੇ ਘਰ ਲੁੱਟਣ ਦੀ ਇੱਕ ਹੋਰ ਤਿਆਰੀ ਹੋ ਰਹੀ ਹੈ।
ਹਾਂਜੀ। ਅੱਛਾ ਜੀ।
ਪੰਜਾਬ ਦੇ ਪਾਣੀਆਂ ਦੇ FAKE ਡਾਟੇ ਬਣਾ ਕੇ ਸੁਪਰੀਮ ਕੋਰਟ 'ਚ ਪੇਸ਼ ਕਰਨ ਦੀ ਕੋਸ਼ਿਸ਼ ਹੋ ਰਹੀ ਹੈਗੀ ਸਰਕ ਆਹ ਸਰਕਾਰ ਕਣੀਓ।
ਕਿਵੇਂ ਜੀ?
ਜਿੰਨਾ ਪਾਣੀ ਹੁਣ ਮੌਕੇ ਤੇ ਆਪਾਂ ਨੂੰ ਮਿਲਦਾ ਜਿੱਤੇ ਜਿਹੜਾ ਆਪਣੇ ਵਾਸਤੇ ਬਹੁਤ ਥੋੜ੍ਹਾ ਨਹਿਰੀ ਪਾਣੀ,
ਹਾਂਜੀ।
ਤੇ ਉਹ ਨਾ ਹੁਣ ਅਸੀਂ ਨਹਿਰ ਮਹਿਕਮੇ ਦੇ ਮੁਲਾਜ਼ਮ ਆ ਗਏ, ਮੈਂ ਨਹਿਰੀ ਪਟਵਾਰੀ ਹਾਂ, ਤੇ ਸਾਡੀ ਜਥੇਬੰਦੀ ਨੂੰ ਜਦੋਂ ਪਤਾ ਲੱਗਿਆ ਹੁਣ ਅਸੀਂ ਰੌਲਾ ਪਾਉਣ ਲੱਗ ਰਹੇ ਹੈਗੇ। ਸਾਡਾ ਜਿਹੜਾ ਸੂਬੇ ਦਾ ਪ੍ਰਧਾਨ ਆ ਉਹ ਵੀ ਸਸਪੈਂਡ ਕਰਤਾ ਉਹਨੇ, ਜੇ ਜਥੇਬੰਦੀਆਂ ਨਾਲ ਗੱਲ ਕਰਕੇ ਰੌਲਾ ਪਾਉਣ ਦੀ ਕੋਸ਼ਿਸ਼ ਕਰੀ।
ਅੱਛਾ ਜੀ।
ਤੇ ਉਹ ਹੁਣ ਸਾਡਾ ਇਹੀ ਮੋਟਿਵ ਹੈ ਵੀ ਕਿਸਾਨ ਜਥੇਬੰਦੀਆਂ ਨੂੰ ਜਾਗਰੂਕ ਕਰਿਆ ਜਾਵੇ ਵੀ ਭਾਈ ਤੁਹਾਡਾ ਨਹਿਰੀ ਪਾਣੀ ਖੋਹਿਆ ਜਾ ਰਿਹਾ। ਉਹ ਖੋਹਿਆ ਕਿਵੇਂ ਜਾ ਰਿਹਾ?
ਅੱਛਾ।
ਜਿੰਨਾ ਪਾਣੀ ਆਪਣੇ ਹਿੱਸੇ ਆ ਰਿਹਾ ਉਸੇ ਨੂੰ ਸੌ ਪਰਸੈਂਟ ਆਰਾਮਦਾਰ ਰਕਬਾ ਦਿਖਾ ਕੇ ਉਹ ਉਹਨੂੰ ਪੂਰਾ ਕਰਿਆ ਜਾ ਰਿਹਾ ਤੇ ਬਾਕੀ ਪਾਣੀ ਵਾਧੂ ਕਹਿ ਕੇ ਵੀ ਹਰਿਆਣੇ, ਪੰਜਾਬ ਤੇ ਦਿੱਲੀ ਨੂੰ ਦਿੱਤਾ ਜਾਊਗਾ।
ਹਾਂਜੀ। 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 ਅੱਛਾ ਅੱਛਾ ਅੱਛਾ।
ਆਉਣ ਵਾਲੇ ਆਹ ਦੋ ਸਾਲਾਂ ਤੱਕ ਨਾ ਨਹਿਰੀ ਪਾਣੀ ਇੰਨਾ ਘੱਟ ਕਰ ਦੇਣਗੇ।
ਹਾਂਜੀ।
ਇੱਕ ਤਾਂ ਸੂਏ ਨਹਿਰਾਂ ਇਹੋ ਜਿਹੀਆਂ ਬਣਾ ਰਹੇ ਨੇਗੇ ਇਹ ਵੀ ਜਿਹੜੀਆਂ ਲੈਵਲ ਲਾ ਲੈ ਵੀ ਪਹਿਲਾਂ ਵਾਲੇ ਸੂਏ ਨਹਿਰਾਂ ਨੂੰ ਉੱਚਾ ਚੱਕ ਕੇ ਹੈੱਡ ਘਟਾ ਕੇ ਪਾਣੀ ਉਧਰ ਪੂਰਾ ਕਰਕੇ ਦੇਣ ਦੀ ਤਿਆਰੀ 'ਚ ਹੋ ਰਹੀ ਹੈ ਸਰਕਾਰ।
ਹਾਂਜੀ ਹਾਂਜੀ।
ਤੇ ਤੁਸੀਂ ਨਾ ਜਿਹੜੇ ਤੁਹਾਡੇ ਸੂਬਾ ਪ੍ਰਧਾਨ ਨੇ ਉਹਨਾਂ ਦੇ ਨੰਬਰ ਨੰਬਰ ਲੈ ਕੇ ਮੈਨੂੰ ਸੈਂਡ ਕਰੋ, ਮੈਂ ਆਪਦੀ ਜਥੇਬੰਦੀ ਨੂੰ ਸੈਂਡ ਕਰੂੰਗਾ।
ਅੱਛਾ
ਅਸੀਂ ਜਥੇਬੰਦਕ ਤੌਰ ਤੇ ਦੋਨੇ ਜਥੇਬੰਦੀਆਂ ਆਪਸ 'ਚ ਮੀਟਿੰਗ ਕਰਨੀ ਹੈ, ਉਹਨਾਂ ਨੂੰ ਸਾਰੀ ਗੱਲਬਾਤ ਸਮਝਾਵਾਂਗੇ ਵੀ ਭਾਈ ਆਪਣੇ ਨਾਲ ਤਾਂ ਬਹੁਤ ਵੱਡਾ ਧੋਖਾ ਕਰਨ ਜਾ ਰਹੀ ਹੈ ਸਰਕਾਰ ਇਹ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਇਹਨੂੰ ਸੀਰੀਅਸ ਲੈ ਲਓ। ਜੇ ਹੁਣ ਸੀਰੀਅਸ ਨਾ ਲਿਆ, ਐਦੂ ਬਾਅਦ ਦੇ ਵਿੱਚ ਫਿਰ ਬੂੰਦ ਬੂੰਦ ਨੂੰ ਵੀ ਤਰਸ ਜਾਓਗੇ ਤੁਸੀਂ।
ਹਾਂ ਜੀ, ਉਹ ਤਾਂ ਤਰਸ ਨਹੀਂ ਪਊ ਅੱਗੇ, ਥੱਲੇ ਤਾਂ ਪਾਣੀ ਹੈ ਨਹੀਂ ਜੀ ਧਰਤੀ ਤੇ।
ਹਾਂ, ਧਰਤੀ ਦਾ ਪਾਣੀ ਕਿੰਨਾ ਕੁ ਚਿਰ ਚਲਾ ਲਓਗੇ ਤੁਸੀਂ?
ਹਾਂ, ਉਹੀ ਗੱਲ ਕਰਦਾ ਜੀ, ਪਾਣੀ ਨਹੀਂ ਹੈ ਥੱਲੇ ਤਾਂ।
ਵੀਰ ਮੇ- ਵੀਰ ਮੇਰਿਆ, ਮੈਂ ਤੈਨੂੰ ਅੱਧੀ ਗੱਲ ਸਮਝਾਈ ਹੈ, ਬਾਕੀ ਗੱਲ ਸਾਡੀ ਜਥੇਬੰਦੀ ਤੁਹਾਡੀ ਜਥੇਬੰਦੀ ਨੂੰ ਸਮਝਾ ਦੂਗੀ। ਇਹ ਮੋਰਚਾ ਇਹ ਨਹੀਂ ਪਤਾ ਹੈਗਾ ਵੀ ਦਿੱਲੀ ਕਣੀਓ ਇੱਧਰ ਡਾਈਵਰਟ ਕਰਨਾ ਪੈ ਜੇ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਇਹ ਬਹੁਤ ਵੱਡੀ ਗੱਲ ਹੈਗੀ।
ਹਾਂ ਹਾਂ, ਉਹ ਤਾਂ ਹੈ ਹੀ ਜੀ, ਇਹ ਤਾਂ ਇਹੀ ਤਾਂ ਇੱਕ ਆਪਣੇ ਲਵੇ ਚੀਜ਼ ਹੈ ਜੀ।
ਹਾਂ, ਸਟੇਜਾਂ ਤੇ ਸਟੇਜਾਂ ਤੇ ਸਟੇਜਾਂ ਤੇ ਬੋਲੀ ਜਾਂਦਾ ਵੀ ਇੱਕੀ ਪਰਸੈਂਟ ਤੋਂ ਮੈਂ ਇਕਹੱਤਰ ਤੇ ਲੈ ਆਇਆ, ਉਣਹੱਤਰ ਤੇ ਲੈ ਆਇਆ। ਠੀਕ ਹੈ, ਉਹ FAKE ਅੰਕੜਿਆਂ ਨਾਲ ਲੈ ਕੇ ਆਇਆ ਹੈਗਾ।
ਹੂੰ।
ਰੀਅਲਟੀ ਦੇ ਵਿੱਚ ਪਾਣੀ ਲੱਗ ਨਹੀਂ ਰਿਹਾ ਹੈਗਾ ਜ਼ਮੀਨਾਂ ਨੂੰ ਜਿੰਨਾ ਪਾਣੀ ਚਾਹੀਦਾ।
ਠੀਕ ਹੈ ਜੀ। ਨਾ ਜੀ ਨਾ, ਸਾਡੇ ਪਿੰਡ ਜੀ ਪਾਣੀ ਉਹ ਨਹੀਂ ਲੱਗ ਰਿਹਾ ਨਹਿਰ ਦਾ।
ਮੈਂ ਉਹੀ ਕਹਿ ਰਿਹਾ ਹੈਗਾ, ਤੁਸੀਂ ਆਪਦੇ ਕਣੀਓ ਹੰਬਲਾ ਮਾਰੋ।
ਹਾਂ।
ਮੈਂ ਡੈਡੀ ਨੂੰ ਤਾਂ ਹੀ ਫੋਨ ਕਰਿਆ ਸੀ ਤੇ ਤੁਸੀਂ ਆਪਦੇ ਕਣੀਓ ਹੰਬਲਾ ਮਾਰੋ, ਇਹ ਗੱਲ ਆਪਦੇ ਜਿਹੜੇ ਜਥੇਬੰਦੀ ਦੇ ਹੈੱਡ ਨੇ ਉਹਨਾਂ ਦੇ ਧਿਆਨ ਚ ਲਿਆਓ ਤੇ ਉਹਨਾਂ ਦੀ ਸਾਡੇ ਨਾਲ ਮੀਟਿੰਗ ਕਰਾਓ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ ਜੀ, ਇਹ ਕਰਦੇ ਹਾਂ, ਮੈਂ ਗੱਲ ਸਵੇਰੇ ਹੀ ਕਰਦਾ ਜੀ ਇਹ।
ਠੀਕ ਹੈ। ਆ ਹੁਣ ਹੁਣ ਕੱਲ ਤੋਂ ਬਾਅਦ ਤਿੰਨ ਦਿਨ ਛੁੱਟੀਆਂ ਨੇਗੀਆਂ ਤੇ ਸਾਡੀ ਜਥੇਬੰਦੀ ਨੂੰ ਮੈਂ ਐਕਟਿਵ ਕਰੂੰਗਾ, ਤੁਸੀਂ ਆਪਦੇ ਬੰਦਿਆਂ ਨਾਲ ਗੱਲ ਕਰੋ ਤੇ ਉਦੋਂ ਬਾਅਦ ਦੇ ਵਿੱਚ ਇਹ ਤੇ ਉੱਤੇ ਰੌਲਾ ਪਾਉਣਾ ਪਊਗਾ, ਨਹੀਂ ਪਾਣੀ ਸਮਝ ਲਓ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਵੀਰੇ।
ਠੀਕ ਹੈ ਵੀਰੇ, ਠੀਕ ਹੈ, ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਜੀ ਗੱਲ ਕਰਦਾ।
ਹਾਂ ਜੇ ਹਾਂ ਹਾਂ ਕਰੋ ਗੱਲ ਵੀ ਭਾਈ ਇਹ ਤਾਂ ਬਹੁਤ ਆਪਣੀ ਆਪਾਂ ਤਾਂ ਮੂਹਰੇ ਲੜਾਈ ਲੜੀ ਜਾਂਦੇ ਹਾਂ, ਆਪਣੀ ਪਿੱਠ ਪਿੱਛੇ ਤਾਂ ਬਹੁਤ ਵੱਡਾ ਘਪਲਾ ਹੋਣ ਜਾ ਰਿਹਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਹਾਂ ਠੀਕ,
ਕੋਈ ਨਾ ਵੀਰੇ, ਮੈਂ ਕੱਲ੍ਹ ਨੂੰ ਕਰਦਾ ਇਹ ਗੱਲ ਤੁਹਾਨੂੰ, ਵਾਪਸ ਕਰੂੰਗਾ ਮੈਂ ਫੋਨ।
ਹਾਂ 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 ਠੀਕ ਹੈ ਵੀਰੇ।
ਠੀਕ ਹੈ ਵੀਰੇ, ਓਕੇ।
ਓਕੇ।
ਮੈਂ ਹੋਰੇ ਕਰਦਾ ਕੰਮ। ਪਾਣੀ ਜਿਹੜਾ ਮੁੰਡਾ ਸਫਾਈ ਦਾ, ਉਹਨੇ ਦੱਸਿਆ ਜਿਹੜਾ ਪਾਣੀ ਆਪਣਾ ਦਿੱਲੀ ਨੂੰ ਔਰ ਹਰਿਆਣੇ ਨੂੰ ਦੇਣ ਜਾ ਰਹੇ ਨੇ ਵੀ ਇੰਨਾ ਪਾਣੀ ਉਰੇ ਰੱਖ।